ਜਿਹੜਾ ਬਿਜਲੀ ਵਾਲੇ ਖੰਭੇ ਹੁੰਦੇ ਨੇ, ਮੈਂ ਕਹਣਾ ਉਹਨਾਂ ਦੇ ਵਿੱਚ ਮੇਖ ਕੱਢਣੀ ਬਹੁਤ ਔਖੀ ਹੈ ਜੀ।
ਬਿਲਕੁਲ ਜੀ, ਤੁਹਾਨੂੰ ਕਿਤੇ ਵੀ ਡਰਿੱਲ ਕਰਨ ਦੀ ਲੋੜ ਨਹੀਂ।
ਲੈ ਮਿੱਤਰੋ, ਬਹੁਤ ਸਾਰੀਆਂ ਰੀਲਾਂ ਰੂਲਾਂ 'ਚ ਤੁਸੀਂ ਆਹ ਗੰਨ ਜੀ ਦੇਖੀ ਹੋਣੀ ਆ, ਬਹੁਤ ਜ਼ਿਆਦਾ ਕੰਮ ਦੀ ਆ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਮਿਲੂਗੀ ਈ ਮਾਰਕੀਟ ਪਟਿਆਲੇ ਵਾਲਿਆਂ ਦਾ, ਨੰਬਰ ਵੀ ਸਕਰੀਨ ਦੇ ਦਿੱਤਾ ਹੋਇਆ, ਘਰੇ ਵੀ ਮੰਗਾ ਲਓ। ਇਹ ਜਿਹੜਾ ਬਿਜਲੀ ਵਾਲੇ ਖੰਭੇ ਹੁੰਦੇ ਨੇ, ਮੈਂ ਕਹਣਾ ਉਹਨਾਂ ਦੇ ਵਿੱਚ ਮੇਖ ਕੱਢਣੀ ਬਹੁਤ ਔਖੀ ਹੈ ਜੀ।
ਬਿਲਕੁਲ ਜੀ, ਤੁਹਾਨੂੰ ਕਿਤੇ ਵੀ ਡਰਿੱਲ ਕਰਨ ਦੀ ਲੋੜ ਨਹੀਂ।
ਹੂੰ
ਤੁਸੀਂ ਕਿਤੇ ਵੀ ਕੋਈ ਪੇਚ ਲਾਉਣਾ, ਠੀਕ ਹੈ ਜੀ, ਇਹਦੇ ਵਿੱਚ ਤੁਸੀਂ ਇਹਦਾ ਮਤਲਬ ਜਿਹੜਾ ਹੈਗਾ ਆ ਮੇਖ ਕਹਿ ਦਈਏ ਜਾਂ ਕਿੱਲ ਕਹਿ ਦਈਏ, ਇਹਨੂੰ ਆਪਾਂ ਨੇ ਪਾਉਣਾ ਹੈ ਤਾਂ ਇਹਨੂੰ ਹਲਕਾ ਜਿਹਾ ਪ੍ਰੈਸ ਕਰਨਾ ਹੈ, ਤਾਂ ਮਤਲਬ ਜਿਹੜਾ ਹੈਗਾ ਜਿੱਥੇ ਤੁਸੀਂ ਕੋਈ ਚੀਜ਼ ਤੇ ਸੁਰਾਖ ਕਰਨਾ ਉੱਥੇ ਕਰ ਦੂਗੀ, ਉੱਥੇ ਹੀ ਉਹਨੂੰ ਜਾਮ ਕਰ ਦੂਗੀ।
ਹਾਂ, ਹੂੰ ਅੱਛਾ ਜੀ, ਜਮਾ ਫਿੱਟ ਕਰ ਦੂਗਾ ਮੈਂ।
ਚਾਹੇ ਤੁਸੀਂ ਇਹਨੂੰ ਖੰਭੇ ਤੇ ਲਾ ਲਓ, ਚਾਹੇ ਤੁਸੀਂ ਇਹਨੂੰ ਆਪਣਾ ਲੋਹੇ ਦੀ ਕੋਈ ਚੀਜ਼ ਹੈ ਉਹਦੇ ਤੇ ਲਾ ਲਓ, ਜਿੱਥੇ ਮਰਜ਼ੀ ਮਤਲਬ ਜਿਹੜਾ ਕੰਮ ਲੈ ਸਕਦੇ ਹੋ।
ਮਤਲਬ ਕਹਿਦੀ ਕਹਾਉਂਦੀ ਚੀਜ਼ ਦੇ ਵਿੱਚ ਇਹ ਕਿੱਲ ਲਾ ਦੂਗੀ।
ਹਾਂਜੀ, ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ ਇਹ ਕਿਵੇਂ ਕੰਮ ਕਰਦੀ ਹੈ।
ਹਾਂ,
ਤੇ ਇਹਦੇ ਵਿੱਚ ਜਿਹੜਾ ਹੈਗਾ ਇਹਦੇ ਨਾਲ ਆਪਾਂ ਤੁਹਾਨੂੰ ਇੱਕ ਸੌ ਵੀਹ ਇਹਦੀਆਂ ਮੇਖਾਂ ਜਿਹੜੀਆਂ ਹੈਗੀਆਂ ਆਪਾਂ ਨਾਲ ਦਵਾਂਗੇ।
ਹੂੰ ਨਾਲ ਦੇਵੋਗੇ ਜੀ,
ਸਿਰਫ ਗਿਆਰਾਂ ਸੌ ਰੁਪਈਏ ਦੇ ਵਿੱਚ ਇਹ ਪ੍ਰੋਡਕਟ ਇੱਕ ਸੌ ਵੀਹ ਮੇਖਾਂ ਦੇ ਨਾਲ ਆਪਾਂ ਦਵਾਂਗੇ, ਪਹੁੰਚਦਾ ਕਰ ਦਾਂਗੇ ਜੀ।
ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ।